damdami taksal ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਛੇ ਜੂਨ ਉੱਨੀ ਸੌ ਚੁਰਾਸੀ ਦੇ ਤੀਸਰੇ ਘੱਲੂਘਾਰੇ ਦੇ ਜੋ ਸ਼ਹੀਦੀ ਸਮਾਗਮ ਛੇ ਜੂਨ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਇਸ ਸਥਾਨ ਤੇ ਮਨਾਏ ਜਾ ਰਹੇ ਹੈ, ਉਸ ਸੰਬੰਧ ਦੇ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਅਤੇ ਇਸ ਇਲਾਕੇ ਵਿੱਚੋਂ ਬਹੁਤ ਸਤਿਕਾਰਯੋਗ ਸ਼ਖਸੀਅਤਾਂ, ਪਤਵੰਤੇ ਔਰ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹਨ। ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਛੇ ਜੂਨ ਦਾ ਜੋ ਘੱਲੂਘਾਰਾ ਹੈ, ਇਹ ਇਸ ਸਦੀ ਦੇ ਅੰਦਰ ਤੀਸਰਾ ਘੱਲੂਘਾਰਾ ਵਾਪਰਿਆ। ਇਹਨਾਂ ਸ਼ਹੀਦਾਂ ਨੇ ਦੁਨੀਆ ਦੇ ਵਿੱਚ ਸਮੁੱਚੀ ਸਿੱਖ ਕੌਮ ਦੇ ਅੰਦਰ ਇੱਕ ਨਵਾਂ ਜਜ਼ਬਾ ਪੈਦਾ ਕੀਤਾ, ਨਵੀਂ ਚੇਤਨਾ ਪੈਦਾ ਕੀਤੀ, ਕਿਉਂਕਿ ਜਦੋਂ ਜਦੋਂ ਵੀ ਕੋਈ ਸਦੀ ਗੁਜ਼ਰਦੀ ਹੈ, ਸੌ ਸਾਲ ਜਦੋਂ ਗੁਜ਼ਰ ਜਾਂਦਾ ਇੱਕ ਸਦੀ ਹੁੰਦੀ ਹੈ। ਔਰ ਅਠਾਰ੍ਹਵੀਂ ਸਦੀ ਦੇ ਅੰਦਰ ਸਿੰਘਾਂ ਨੇ ਬਹੁਤ ਵੱਡੇ ਜੰਗਾਂ ਯੁੱਧਾਂ ਤੋਂ ਬਾਅਦ ਸਿੱਖ ਪੰਥ ਦੇ ਰਾਜ ਭਾਗ ਦੀ ਸਥਾਪਨਾ ਕੀਤੀ ਔਰ ਸਿੱਖ ਪੰਥ ਨੂੰ ਪ੍ਰਫੁੱਲਤ ਕਰਨ ਵਿੱਚ ਰਾਤ ਦਿਨ ਬਹੁਤ ਵੱਡੀਆਂ ਮੁਸ਼ੱਕਤਾਂ ਕੀਤੀਆਂ, ਕਿਉਂਕਿ ਅਸੀਂ ਜੰਗਲਾਂ ਦੇ ਵਿੱਚ ਰਹਿੰਦੇ ਸਾਂ, ਘੋੜਿਆਂ ਦੀਆਂ ਕਾਠੀਆਂ ਹੀ ਸਾਡਾ ਆਰਾਮ ਘਰ ਸਨ ਔਰ ਜੰਗਲਾਂ ਦੇ ਦਰਖਤ ਹੀ ਸਾਡੇ ਲਈ ਮਹਿਲ ਸਨ ਔਰ ਜੰਗਲਾਂ ਦੇ ਫਲ, ਫੁੱਲ, ਪੱਤੇ ਹੀ ਸਾਡਾ ਭੋਜਨ ਸੀ। ਨਦੀਆਂ, ਦਰਿਆਵਾਂ, ਖੂਹਾਂ ਦਾ ਜਲ ਇਹੀ ਸਾਡੇ ਜਲ ਪੀਣ ਦੇ ਸੋਮੇ ਸਨ। ਸਿੱਖਾਂ ਨੇ ਬਹੁਤ ਵੱਡਾ ਕਸ਼ਟ ਔਰ ਦੁੱਖ ਆਪਣੇ ਪਿੰਡੇ ਉੱਤੇ ਹੰਢਾਇਆ, ਫਿਰ ਕਿਤੇ ਜਾ ਕੇ ਅਸੀਂ ਰਾਜ ਭਾਗ ਵਾਲੇ ਪਾਸੇ ਨੂੰ ਵਧੇ। ਔਰ ਰਾਜ ਭਾਗ ਵੀ ਐਸਾ ਦੁਨੀਆ ਵਿੱਚ ਸਿੱਖਾਂ ਨੇ ਕੀਤਾ ਜਿਸ ਦੀ ਮਿਸਾਲ ਅੱਜ ਤੱਕ ਦੂਸਰੀ ਕਿਤੇ ਪੈਦਾ ਨਹੀਂ ਹੋਈ। ਉੱਨੀਵੀਂ ਸਦੀ ਦੇ ਵਿੱਚ ਸਿੱਖਾਂ ਦੇ ਅੰਦਰ ਰਾਜ ਭਾਗ ਵੀ ਆਇਆ, ਬੜੀਆਂ ਤਬਦੀਲੀਆਂ ਆਈਆਂ ਔਰ ਇਸ ਤੋਂ ਇਲਾਵਾ ਸਿੱਖਾਂ ਵਿੱਚ ਬਹੁਤ ਵੱਡੀ ਗਿਰਾਵਟ ਵੀ ਆਈ। ਜਦੋਂ ਸਿੱਖ ਸਿੱਖੀ ਧਰਮ ਤੋਂ ਦੂਰ ਹੋ ਗਏ, ਨੌਜਵਾਨ ਦਸਤਾਰਾਂ ਦੀ ਥਾਂ ਤੇ ਕੇਸ ਕਤਲ ਕਰਾਉਣ ਲੱਗ ਪਏ ਔਰ ਇੱਕ ਐਸੀ ਲਹਿਰ ਚੱਲੀ ਨਾਸਤਿਕ ਪੁਣੇ ਦੀ ਕਿ ਪੰਜਾਬ ਦੇ ਵਿੱਚ ਸਾਡੀ ਜਵਾਨੀ ਜਿਹੜੀ ਸੀ ਉਹ ਕੁਰਾਹੇ ਪੈ ਗਈ।
ਫਿਰ ਇਸ ਵੀਹਵੀਂ ਸਦੀ ਦੇ ਅੰਦਰ damdami taksal ਦੇ ਚੌਦ੍ਹਵੇਂ ਮੁਖੀ, ਕਥਨੀ ਕਰਨੀ ਦੇ ਪੂਰੇ ਸੂਰੇ, ਸੂਰਬੀਰ ਮਹਾਬਲੀ ਯੋਧੇ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਜੀ ਨੇ ਕਮਰ ਕੱਸਾ ਕੀਤਾ ਔਰ ਕੌਮ ਵਿੱਚ ਜੇ ਗਿਰਾਵਟ ਆਈ ਦੂਰ ਕੀਤੀ ਹੈ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਸਿਹਰਾ। ਉਹਨਾਂ ਦੀ ਰਾਤ ਦਿਨ ਦੀ ਐਡਾ ਵੱਡਾ ਸੰਘਰਸ਼, ਐਡੀਆਂ ਵੱਡੀਆਂ ਘਾਲਣਾ, ਐਡੀ ਵੱਡੀ ਕੁਰਬਾਨੀ ਉਹਨਾਂ ਮਹਾਂਪੁਰਖਾਂ ਦੀ ਕਿ ਅਸੀਂ ਦੁਬਾਰਾ ਸਿੱਖੀ ਦੀ ਮੁੱਖ ਧਾਰਾ ਨਾਲ ਜੁੜੇ, ਦੁਨੀਆ ਦੇ ਵਿੱਚ ਸਿੱਖੀ ਦੇ ਬੋਲਬਾਲੇ ਹੋਏ, ਸਿੱਖੀ ਦਾ ਸੂਰਜ ਦੁਬਾਰਾ ਦੁਨੀਆ ਦੇ ਵਿੱਚ ਬੜੇ ਜਾਹੋ ਜਲਾਲ ਨਾਲ ਚੜ੍ਹਿਆ। ਇਹ ਸਾਰੀ ਦੇਣ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਹੈ। ਇਸ ਕਰਕੇ ਖਾਲਸਾ ਜੀ, ਉਹਨਾਂ ਮਹਾਂਪੁਰਖਾਂ ਨੇ ਜਦੋਂ ਤੋਂ damdami taksal ਦੇ ਉੱਨੀ ਸੌ ਸਤੱਤਰ ਤੋਂ ਲੈ ਕੇ ਚੁਰਾਸੀ ਤੱਕ ਮੁਖੀ ਰਹੇ, ਛੇ ਤੋਂ ਸੱਤ ਸਾਲ ਅਰਸਾ ਕਿਤੇ ਰੱਜ ਕੇ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਰੱਜ ਕੇ ਕਦੇ ਆਰਾਮ ਨਹੀਂ ਕੀਤਾ ਔਰ ਨਾ ਹੀ ਚੰਗਾ ਕੋਈ ਵਸਤਰ ਪਾਇਆ, ਨਾ ਕਦੇ ਜੋੜਾ ਵੀ ਉਹਨਾਂ ਦਾ ਟੁੱਟਿਆ ਸਾਦਾ, ਔਰ ਜੇ ਕਿਤੇ ਇੱਕ ਅੱਧਾ ਪ੍ਰਸ਼ਾਦਾ ਮਿਲਿਆ ਛਕ ਲਿਆ, ਨਹੀਂ ਤਾਂ ਰਾਤ ਦਿਨ ਲੱਕ ਬੰਨ੍ਹ ਕੇ ਕੌਮ ਦੇ ਪ੍ਰਚਾਰ ਪ੍ਰਸਾਰ ਲਈ ਤੁਰੇ ਰਹੇ। ਸਮੇਂ ਦੀ ਜ਼ਾਲਮ ਹਕੂਮਤ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਉਹਨਾਂ ਦੀ ਅਗਵਾਈ ਹੇਠ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Students Federation, ਉਹ ਸ਼ਹੀਦ ਹੋਏ। ਜਨਰਲ ਸਰਦਾਰ ਸੁਬੇਗ ਸਿੰਘ ਜੀ ਦੀ ਸ਼ਹੀਦੀ ਹੋਈ। ਜਥੇਦਾਰ ਬਾਬਾ ਠਾਰਾ ਸਿੰਘ ਜੀ ਦੀ, ਅਣਗਿਣਤ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀਆਂ ਸ਼ਹੀਦੀਆਂ ਹੋਈਆਂ। ਅੱਜ ਇਕਤਾਲੀ ਸਾਲ ਹੋ ਚੁੱਕੇ ਹੈ ਇਸ ਘੱਲੂਘਾਰੇ ਨੂੰ ਵਾਪਰੇ ਨੂੰ। ਇਹਨਾਂ ਕੁਰਬਾਨੀਆਂ ਤੋਂ ਬਾਅਦ ਕੌਮ ਦੇ ਵਿੱਚ ਦੁਬਾਰਾ ਕ੍ਰਾਂਤੀ ਪੈਦਾ ਹੋਈ ਹੈ, ਦੁਬਾਰਾ ਕੌਮ ਜਾਗੀ ਹੈ। ਸੋ ਮੇਰੀ ਬੇਨਤੀ ਹੈ ਕਿ ਆਪਾਂ ਇਹਨਾਂ ਸ਼ਹੀਦਾਂ ਦਾ ਜੋ ਸ਼ਹੀਦੀ ਦਿਹਾੜਾ ਉਹ ਬੜੇ ਉਤਸ਼ਾਹ ਨਾਲ ਮਨਾਉਣਾ ਸਾਡਾ ਫਰਜ਼ ਹੈ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸ਼ਹੀਦਾਂ ਦੀਆਂ ਯਾਦਾਂ ਨੂੰ ਬੜੇ ਉਤਸ਼ਾਹ ਨਾਲ ਔਰ ਬੜੀ ਚੜ੍ਹਦੀ ਕਲਾ ਨਾਲ, ਖਾਲਸਾਈ ਜਜ਼ਬੇ ਨਾਲ ਮਨਾਈਏ, ਕਿਉਂਕਿ ਜ਼ਾਲਮ ਹਕੂਮਤ ਨੇ ਜੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ ਔਰ ਨਵੰਬਰ ਵਿੱਚ ਸਿੱਖ ਨਸਲ ਕੁਸ਼ੀ ਹੋਈ, ਦਿੱਲੀ ਦੇ ਬਾਜ਼ਾਰਾਂ ਵਿੱਚ, ਕਾਨਪੁਰ ਦੇ ਬਾਜ਼ਾਰਾਂ ਵਿੱਚ, ਬੋਕਾਰੋ ਦੇ ਬਾਜ਼ਾਰਾਂ ਵਿੱਚ, ਹਿੰਦੁਸਤਾਨ ਦੇ ਵੱਡੇ ਸ਼ਹਿਰਾਂ ਦੇ ਅੰਦਰ ਬੜਾ ਵੱਡਾ ਕੌਮ ਨੇ ਸੰਤਾਪ ਭੋਗਿਆ।
ਸਰਕਾਰਾਂ ਦਾ ਅੱਜ ਤੱਕ ਜ਼ੋਰ ਲੱਗਾ ਕਿ ਤੁਸੀਂ ਚੁਰਾਸੀ ਭੁੱਲ ਜਾਓ, ਸ੍ਰੀ ਦਰਬਾਰ ਸਾਹਿਬ ਦਾ ਹਮਲਾ ਭੁੱਲ ਜਾਓ, ਸੰਤਾਂ ਦੀ ਸ਼ਹੀਦੀ ਨੂੰ ਭੁੱਲ ਜਾਓ। ਇਹ ਸਰਕਾਰਾਂ ਦੀ ਸਾਜ਼ਿਸ਼ ਹੈ। ਪਰ ਖਾਲਸਾ ਜੀ, ਜੇ ਆਪਾਂ ਸ਼ਹੀਦਾਂ ਨੂੰ ਭੁੱਲ ਗਏ ਤਾਂ ਦੁਨੀਆ ਵਿੱਚ ਸਾਡਾ ਕੋਈ ਵਾਲੀ ਵਾਰਸ ਨਹੀਂ ਰਹੇਗਾ, ਕਿਉਂਕਿ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਦੀ ਰੰਗਤ ਦੇ ਨਾਲ ਹੀ ਸਿੱਖੀ ਜਜ਼ਬਾ ਔਰ ਸਿੱਖੀ ਦੁਨੀਆ ਵਿੱਚ ਜਿਉਂਦੀ ਹੈ। ਇਸ ਲਈ ਮੈਂ ਸਿਨਮਰ ਬੇਨਤੀ ਕਰਦਾ ਕਿ ਆਪਾਂ ਸਰਕਾਰਾਂ ਨੂੰ ਦੱਸ ਦਈਏ ਕਿ ਸ਼ਹੀਦਾਂ ਦੇ ਵਾਰਸ ਪੰਜਾਬ ਦੇ ਕੋਨੇ-ਕੋਨੇ ਵਿੱਚ ਬੈਠੇ ਉਹਨਾਂ ਦੀ ਯਾਦ ਮਨਾ ਰਹੇ ਹੈ। ਉਹਨਾਂ ਦੀ ਯਾਦ ਵਿੱਚ ਵੱਡਾ ਸਮਾਗਮ ਮਹਾਂਪੁਰਸ਼ਾਂ ਦੇ ਔਰ ਸ਼ਹੀਦਾਂ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੋਣ ਜਾ ਰਿਹਾ ਹੈ। ਇਸ ਲਈ ਆਪਾਂ ਸਾਰੇ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ। ਵਾਰਸ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ ਕਿ ਉਹਨਾਂ ਦੀ ਯਾਦ, ਉਹਨਾਂ ਦੇ ਸ਼ਹੀਦੀ ਜੋੜ ਮੇਲੇ ਬੜੇ ਭਾਰੀ ਚੜ੍ਹਦੀ ਕਲਾ ਤੇ ਉਤਸ਼ਾਹ ਨਾਲ ਗੱਜ ਵੱਜ ਕੇ ਮਨਾਈਏ। ਸਾਡਾ ਫਰਜ਼ ਇਹ ਵੱਡਾ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਰਕਾਰਾਂ ਇਸ ਸਾਕੇ ਨੂੰ ਭੁਲਾਉਣਾ ਚਾਹੁੰਦੀਆਂ ਹਨ, ਪਰ ਆਉਣ ਵਾਲੇ ਸਮੇਂ ਵਿੱਚ ਇਸ ਸਾਕੇ ਦਾ ਅਸੀਂ ਸੁਨਹਿਰੀ ਇਤਿਹਾਸ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਕੇ ਜਾਣਾ। ਇਤਿਹਾਸ ਕਿਤਾਬਾਂ ਵਿੱਚ ਲਿਖੇ ਰਹਿ ਜਾਂਦੇ ਹੈ, ਪਰ ਜਦੋਂ ਇਤਿਹਾਸ ਕੌਮਾਂ ਦੇ ਦਿਲ ਦਿਮਾਗ ਵਿੱਚ ਉੱਕਰੇ ਜਾਂਦੇ ਹੈ, ਫਿਰ ਉਸ ਇਤਿਹਾਸ ਨੂੰ ਕੋਈ ਦੁਨੀਆ ਦੀ ਸ਼ਕਤੀ ਨਹੀਂ ਭੁਲਾ ਸਕੇ। ਇਹ ਦਿਲ ਦਿਮਾਗ ਦੇ ਵਿੱਚ ਤਾਂ ਉੱਕਰਿਆ ਜਾਏਗਾ ਜੇ ਆਪਾਂ ਸ਼ਹੀਦਾਂ ਦੀ ਪ੍ਰਤੱਖ ਯਾਦ ਮਨਾਵਾਂਗੇ, ਉਹਨਾਂ ਦੇ ਸ਼ਹੀਦੀ ਜੋੜ ਮੇਲੇ ਮਨਾਵਾਂਗੇ। ਸੋ ਇਸ ਲਈ ਉਸ ਦਿਨ ਛੇ ਜੂਨ ਨੂੰ ਸਵੇਰ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸ਼੍ਰੀ akal takht sahib ਵਿਖੇ ਸਮੁੱਚੇ ਪੰਥ ਵੱਲੋਂ ਉਹਨਾਂ ਦੀ ਯਾਦ ਵਿੱਚ ਕੀਰਤਨ ਔਰ ਅਰਦਾਸ, ਸ਼ਹੀਦੀ ਸਮਾਗਮ ਹੁੰਦਾ ਹੈ। ਉਸ ਤੋਂ ਬਾਅਦ ਸਮੁੱਚੇ ਖਾਲਸਾ ਪੰਥ ਵੱਲੋਂ damdami taksal ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਇਹ ਸ਼ਹੀਦੀ ਸਮਾਗਮ ਵੱਡੀ ਪੱਧਰ ਤੇ ਮਨਾਏ ਜਾਂਦੇ ਹੈ। ਤੋ ਤੁਸੀਂ ਸਾਰੇ ਪਿੰਡਾਂ ਪਿੰਡਾਂ ਤੋਂ ਕਾਫਲਿਆਂ ਦੇ ਵਿੱਚ ਸੰਗਤਾਂ ਨੂੰ ਲੈ ਕੇ ਛੇ ਜੂਨ ਨੂੰ ਇੱਥੇ ਪਹੁੰਚਣਾ। ਫਲੈਕਸ ਲਾਉਣ ਦਾ ਫਲੈਕਸ ਲਾਉਣ ਦਾ ਇੱਕੋ ਹੀ ਮਕਸਦ ਹੈ ਪੰਜਾਬ ਦੇ ਕੋਨੇ-ਕੋਨੇ ਵਿੱਚ ਕਿ ਸੰਗਤਾਂ ਦੇ ਅੰਦਰ ਇੱਕ ਉਤਸ਼ਾਹ, ਇੱਕ ਜਜ਼ਬਾ ਭਰੀਏ ਔਰ ਜਿਸ ਨੂੰ ਵੇਖ ਕੇ ਸਰਕਾਰਾਂ ਵੀ ਇਸ ਗੱਲ ਲਈ ਸੋਚਣ ਕਿ ਕੌਮ ਦੇ ਅੰਦਰ ਬਹੁਤ ਵੱਡਾ ਜਜ਼ਬਾ ਆਪਣੇ ਸ਼ਹੀਦਾਂ ਪ੍ਰਤੀ, ਤੇ ਕੌਮ ਥਾਂ ਥਾਂ ਉਹਨਾਂ ਦੇ ਫਲੈਕਸ ਲਾ ਕੇ ਉਹਨਾਂ ਨੂੰ ਸ਼ਰਧਾ ਭੇ ਭੇਟ ਕਰ ਰਹੀ ਹੈ। ਉਹਨਾਂ ਦੇ ਸਨਮਾਨ ਵਿੱਚ ਕੌਮ ਹਮੇਸ਼ਾ ਖਲੋਤੀ ਹੈ। ਇਸ ਲਈ ਆਪਾਂ ਸਾਰੇ ਪੰਜਾਬ ਵਿੱਚ ਫਲੈਕਸ ਵੀ ਜਿੰਨੇ ਲਿਖਾਏ ਹੈ, ਸਾਰੇ ਫਲੈਕਸ ਵੀ ਲਾਓ ਪੰਜਾਬ ਦੇ ਕੋਨੇ-ਕੋਨੇ ਵਿੱਚ, ਔਰ ਸੰਗਤਾਂ ਨੂੰ ਵੀ ਲੈ ਕੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਆਪਾਂ ਛੇ ਜੂਨ ਨੂੰ ਹੁੰਮ ਹੁਮਾ ਕੇ ਪਹੁੰਚਣਾ, ਇਹ ਮੇਰੀ ਬੇਨਤੀ ਹੈ। ਤੁਸੀਂ ਗਰਮੀ ਦੇ ਮੌਸਮ ਵਿੱਚ ਬਹੁਤ ਖੇਚਲਾ ਕਰਕੇ ਦੂਰੋਂ ਦੂਰੋਂ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਪਹੁੰਚੇ ਹੋ। ਦਾਸ ਦੀ ਬੇਨਤੀ ਪ੍ਰਵਾਨ ਕਰਕੇ ਅੱਜ ਦੀ ਮੀਟਿੰਗ ਵਿੱਚ ਮੈਂ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ। ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।